ਰੋਟਰੀ ਕਲੱਬ ਅੰਮ੍ਰਿਤਸਰ ਮੇਨ ਵੱਲੋਂ ਗਲੋਬਲ ਵਾਰਮਿੰਗ ਨੂੰ ਧਿਆਨ 'ਚ ਰੱਖਦੇ ਹੋਏ ਪਿੰਪਟੀ ਕੰਪਲੈਕਸ, ਕੈਨਾਲ ਕਲੋਨੀ ਏ ਬਲਾਕ ਵਿਖੇ ਅਮਰੂਦ, ਜਾਮਨਾ, ਆਂਵਲਾ, ਅੰਬ, ਤਰੇਕ ਅਤੇ ਨਿੰਮ ਦੇ ਬੂਟੇ ਲਗਾਏ ਗਏ। ਇਸ ਮੌਕੇ ਏਜੀਐਮ ਜਸਪਾਲ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਪ੍ਰਧਾਨ ਮਹਿੰਦਰਪਾਲ ਸ਼ਰਮਾ, ਜਨਰਲ ਸਕੱਤਰ ਮਨਜੀਤ ਸਿੰਘ, ਪ੍ਰੋਜੈਕਟ ਮੈਨੇਜਰ ਨਿਰਮਲ ਸਿੰਘ ਆਨੰਦ ਨੇ ਰੋਟਰੀ ਕਲੱਬ ਅੰਮ੍ਰਿਤਸਰ ਮੇਨ ਦੁਆਰਾ ਰੁੱਖ ਲਗਾਓ, ਜੀਵਨ ਬਚਾਓ ਅਤੇ ਧਰਤੀ ਨੂੰ ਸਵਰਗ ਬਣਾਓ ਦਾ ਸੁਨੇਹਾ ਦਿੰਦੇ ਹੋਏ ਅੱਜ ਦੇ ਸਮੇਂ ਵਿੱਚ ਬੂਟੇ ਲਗਾਉਣ ਦੀ ਮਹੱਤਤਾ ਬਾਰੇ ਦੱਸਿਆ ਕਿ ਸਾਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਬੇਹੱਦ ਜ਼ਰੂਰਤ ਹੈ, ਤਾਂ ਕਿ ਭਵਿੱਖ 'ਚ ਪ੍ਰਦੂਸ਼ਣ ਦੀ ਸਮੱਸਿਆ ਨੂੰ ਖਤਮ ਕੀਤਾ ਜਾ ਸਕੇ। ਰੁੱਖ ਵਾਤਾਵਰਨ ਦੇ ਲਈ ਹੀ ਨਹੀਂ, ਸਾਡੇ ਜੀਵਨ ਦੇ ਲਈ ਵੀ ਉਨੇ ਹੀ ਜ਼ਰੂਰੀ ਹਨ, ਜਿੰਨਾ ਕਿ ਜੀਵਨ ਜਿਉਣ ਦੇ ਲਈ ਪਾਣੀ ਦੀ ਜ਼ਰੂਰਤ ਹੁੰਦੀ ਹੈ। ਬਿਨਾਂ ਰੁੱਖਾਂ ਦੇ ਅਸੀਂ ਆਪਣਾ ਜੀਵਨ ਜਿਉਣ ਦੀ ਕਲਪਨਾ ਵੀ ਨਹੀਂ ਕਰ ਸਕਦੇ, ਕਿਉਂਕਿ ਰੁੱਖ ਸਵੇਰੇ ਦਾਤਣ ਕਰਨ ਤੋਂ ਲੈ ਕੇ ਰਾਤ ਨੂੰ ਬੈੱਡ 'ਤੇ ਸੌਣ ਤੱਕ ਆਪਣਾ ਸਾਥ ਦਿੰਦੇ ਹਨ। ਰੁੱਖ ਵੱਡੇ ਹੋ ਕੇ ਪੰਛੀਆਂ ਦਾ ਘਰ ਬਣਦੇ ਹਨ, ਇਸ ਲਈ ਰੁੱਖ ਪੰਛੀਆਂ ਦੀ ਹੋਂਦ ਬਚਾਉਣ ਵਿੱਚ ਵੀ ਬਹੁਤ ਯੋਗਦਾਨ ਪਾਉਂਦੇ ਹਨ। ਉਹਨਾਂ ਇਸ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਕਿ ਅਸੀਂ ਆਪਣੇ ਬੱਚਿਆਂ ਨੂੰ ਵਿਰਾਸਤ ਵਿੱਚ ਪ੍ਰਦੂਸ਼ਿਤ ਹਵਾ ਦੀ ਬਜਾਏ ਸ਼ੁੱਧ ਹਵਾ ਦੇ ਕੇ ਜਾਈਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਤੰਦਰੁਸਤ ਰਹਿ ਸਕਣ। ਇਸ ਮੌਕੇ ਪ੍ਰਧਾਨ ਮਹਿੰਦਰਪਾਲ ਸ਼ਰਮਾ, ਅਨੂ ਸ਼ਰਮਾ, ਸਕੱਤਰ ਇੰਜੀਨੀਅਰ ਮਨਜੀਤ ਸਿੰਘ, ਜਸਮੀਤ ਸਿੰਘ ਵਾਲੀਆ, ਪ੍ਰੋਜੈਕਟ ਚੇਅਰਮੈਨ ਨਿਰਮਲ ਸਿੰਘ ਆਨੰਦ ਤੋਂ ਇਲਾਵਾ ਸੁਰਿੰਦਰ ਸਿੰਘ ਗਾਂਧੀ, ਦਲਜੀਤ ਸਿੰਘ ਅਰੋੜਾ, ਅਸ਼ੋਕ ਕੁਮਾਰ, ਨੀਲਮ, ਦਲਬੀਰ ਸਿੰਘ, ਪਰਮਿੰਦਰਜੀਤ ਕੌਰ, ਰੀਤਾ ਸ਼ਰਮਾ, ਡਾਕਟਰ ਇੰਦੂ ਗੁਪਤਾ, ਗੁਰਿੰਦਰਪਾਲ ਕੌਰ, ਰਾਜੀਵ ਖੰਨਾ, ਅੰਜੂ ਖੰਨਾ, ਵਿਜੇ ਨਈਅਰ, engineer B M Singh, Sudarshan Walia, doctor P S Malhotra, C A Vikas, Iqbal Singh Sharry, Gurmeet Singh Luthra, Taranjit Kaur ਪ੍ਰਧਾਨ ਆਈ ਡਬਲਿਊ ਸੀ, ਬਿੰਦੂ ਮੰਗੂ, ਗੁਰਜੀਤ ਕੌਰ, ਰੋਸ਼ਨੀ ਅਦਲੱਖਾ ਪ੍ਰਧਾਨ, ਜਸਕਿਰਨ ਅਤੇ ਜੈਸਮਿਨ ਗਿੱਲ ਵੀ ਮੌਜੂਦ ਸਨ।
ਅੱਜ ਹਰਿਆਲੀ ਤੀਜ ਦੇ ਪਵਿੱਤਰ ਤਿਉਹਾਰ ਤੇ ਰੋਟਰੀ ਕਲੱਬ ਅੰਮ੍ਰਿਤਸਰ ਮੇਨ ਉੱਨੀ ਸੌ ਤੇਤੀ ਵੱਲੋਂ ਸੈਕਿੰਡ ਪਲਾਂਟੇਸ਼ਨ ਡਰਾਈਵ ਕੀਤੀ ਗਈ ਹੈ, ਜਿਸ 'ਚ ਸਾਡੇ ਨਾਲ ਇਨਰ ਵੀਲ ਕਲੱਬ ਮੇਨ ਅਤੇ ਇਨਰ ਵੀਲ ਕਲੱਬ ਰਾਈਜ਼ਿੰਗ ਸਨ ਦੇ ਮੈਂਬਰਸ ਵੀ ਆਏ ਹਨ।
ਤੇ ਅਸੀਂ ਜੁਆਇੰਟਲੀ ਅਸੀਂ ਇੱਥੇ ਪਲਾਂਟਸ ਲਗਾਏ ਹਨ ਤਾਂ ਜੋ ਅਪ- ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈਗੀ ਆ, ਉਹਨਾਂ ਨੂੰ ਸਵੱਛ ਹਵਾ ਮਿਲ ਸਕੇ, ਜਿਹੜੀ ਕਿ ਅਸੀਂ ਕਾਫੀ ਮਤਲਬ ਗੰਧਲੀ ਕਰ ਚੁੱਕੇ ਹਾਂ ਤੇ ਸਾਨੂੰ ਬੜੀ ਪ੍ਰੋਬਲਮ ਸਭ ਨੂੰ ਆ ਰਹੀ ਹੈ। ਤੇ ਉਹ ਸਾਰੇ ਅਸੀਂ ਰੋਟਰੀ ਕਲੱਬ ਲਗਾਤਾਰ ਨਿਰੰ- ਨਿਰੰਤਰ ਹੈ ਕੋਸ਼ਿਸ਼ ਕਰ ਰਿਹਾ ਹੈ ਵੀ ਐਨਵਾਇਰਮੈਂਟ ਨੂੰ ਬੈਟਰ ਕਰਨ ਲਈ ਅਸੀਂ ਪਲਾਂਟੇਸ਼ਨਸ ਲਗਾਤਾਰ ਕਰਦੇ ਰਹੇ ਹਾਂ, ਉਹ ਕਰਦੇ ਰਵਾਂਗੇ ਅੱਗੇ ਵੀ ਹੋਰ। ਅਤੇ ਬਾਕੀ ਪਲਾਸਟਿਕ ਯੂਜ਼ ਦਾ ਵੀ ਅਸੀਂ ਘੱਟ ਤੋਂ ਘੱਟ ਇਸਤੇਮਾਲ ਕਰਨ ਲਈ ਕਹਿ ਰਹੇ ਹਾਂ। ਹੋਰ ਅਸੀਂ ਸਮਾਜ ਸੇਵੀ ਇੱਦਾਂ ਹੀ ਗੱਲ ਕੰਮ ਕਰ ਰਹੇ ਹਾਂ। ਸਾਡੇ ਨਾਲ ਅੱਜ ਖਾਸ ਤੌਰ ਤੇ ਅਸਿਸਟੈਂਟ ਜਿਹੜੇ ਗਵਰਨਰ ਸਾਡੇ ਹੈਗੇ ਆ ਸਰ ਜਸਪਾਲ ਸਿੰਘ ਜੀ, ਸਪੈਸ਼ਲ ਤੌਰ ਤੇ ਆਏ ਹਨ। ਸਾਡੇ ਪ੍ਰੋਜੈਕਟ ਚੇਅਰਮੈਨ ਸਾਡੇ ਸਰ ਨਿਰਮਲ ਸਿੰਘ ਜੀ, ਸਾਡੇ ਪ੍ਰਧਾਨ ਜੀ ਦੀ ਅਗਵਾਈ ਚ ਅੱਜ ਅਸੀਂ ਕੀਤਾ ਸ- ਅ, ਪ- ਪੰਡਤ ਮਹਿੰਦਰਪਾਲ ਜੀ ਅਤੇ ਸਾਡੇ ਬੜੇ ਮੇਨ ਜਿਹੜੇ ਹੈਗੇ ਆ ਮੈਂਬਰ ਸਾਡੇ ਵਿਕਾਸ ਜੀ ਬਾਹਰੋਂ ਆਏ ਹਨ ਅਤੇ ਸਾਡੇ ਅਸ਼ੋਕ ਜੀ ਸਾਡੇ ਹੈਗੇ ਆ, ਸਾਡੇ ਇਨਰ ਟੀਮ ਦੇ ਸਾਡੇ ਮੈਂਬਰ ਹਨ ਤੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। Thank you.
ਵੈਸੇ ਤੇ ਸਾਰਾ ਕੁਝ ਤੇ ਸਾਡੇ ਮਨਜੀਤ ਸਿੰਘ ਉਹਨਾਂ ਨੇ ਸਾਰਾ ਕੁਝ ਕਹਿ ਦਿੱਤਾ ਹੈ। ਮੈਂ ਇਹੋ ਹੀ ਕਹਿਣਾ ਚਾਹਾਂਗਾ ਕਿ ਸਾਰਿਆਂ ਨੂੰ ਅਵੇਅਰ ਹੋ ਕੇ ਕਰਨਾ ਚਾਹੀਦਾ ਕਿ ਜਿੰਨੇ ਵੱਧ ਤੋਂ ਵੱਧ ਬੂਟੇ ਲੱਗੇ, ਸਾਡੇ ਹਵਾ ਦੇ ਵਿੱਚ ਤਾਜ਼ਗੀ ਆਵੇ। ਔਰ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕਰਨਾ ਕਿ ਸਾਰੇ ਅੱਜ ਸਾਡੇ ਨਾਲ ਇਕੱਠੇ ਹੋ ਕੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਵਾ। ਸਾਰਿਆਂ ਦਾ thank, ਵਿਕਾਸ ਜੀ ਹੈ, ਅਸ਼ੋਕ ਜੀ ਹੈ, ਜਸਪਾਲ ਜੀ ਹੈ। ਤੇ ਹਰ ਵਾਰੀ ਅਸੀਂ ਐਫਰਟਸ ਕਰਦੇ ਰਹਾਂਗੇ ਕਿ ਇਹ ਜਿਹੜੇ ਬੂਟੇ ਆ ਨਾ, ਸਾਰਾ ਸਾਲ ਲਗਾਤਾਰ ਕੋਸ਼ਿਸ਼ ਕਰਾਂਗੇ ਲਾਉਂਦੇ ਰਹਾਂਗੇ।
ਰੋਟਰੀ ਕਲੱਬ ਅੰਮ੍ਰਿਤਸਰ ਮੇਨ ਵੱਲੋਂ ਇੱਥੇ ਪੰਜਾਬ ਇਰੀਗੇਸ਼ਨ ਮੈਨੇਜਮੈਂਟ ਟ੍ਰੇਨਿੰਗ ਇੰਸਟੀਚਿਊਟ, ਜਿਹਨੂੰ ਪਿਮਟੀ ਕਹਿੰਦੇ ਆ, canal colony A block railway club ਦੇ ਸਾਹਮਣੇ ਜਿਹੜਾ ਹੈ, ਉੱਥੇ ਅਸੀਂ ਅੱਜ ਪਲਾਂਟੇਸ਼ਨ ਕੀਤੀ ਹੈ। ਇੱਥੇ ਅਮਲਤਾਸ, ਅਮਰੂਦ, ਆਮਲਾ, ਅੰਬ, ਧਰੇਕ, ਨਿੰਮ, ਇਹ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਵੈਰਾਈਟੀਆਂ ਦੇ ਬੂਟੇ ਲਗਾਏ ਨੇ, ਤਾਂ ਜੋ ਵਾਤਾਵਰਨ ਦੇ ਵਿੱਚ ਕੁਝ ਨਾ ਕੁਝ ਜੋ ਵਿਗੜ ਗਿਆ ਹੈ, ਉਹਦੇ 'ਚ ਕੋਈ ਸੁਧਾਰ ਹੋ ਸਕੇ ਤੇ ਅਸੀਂ ਵੀ ਆਪਣਾ ਯੋਗਦਾਨ ਪਾ ਸਕੀਏ। ਅਸੀਂ ਜਿੱਥੇ ਅੱਜ ਆਪ ਬੂਟੇ ਲਾਏ ਨੇ, ਉੱਥੇ ਜਿੰਨੇ ਵੀ ਸਾਡੇ ਵੇਖਣ ਵਾਲੇ ਨੇ, ਸਾਡੇ ਹੋਰ ਵੀ ਸਾਥੀ ਨੇ, ਉਹਨਾਂ ਨੂੰ ਇਹੀ ਕਹਾਂਗੇ ਵੀ ਵੱਧ ਤੋਂ ਵੱਧ ਬੂਟੇ ਲਗਾਓ। ਸਿਰਫ ਲਗਾਓ ਹੀ ਨਾ, ਉਹਨਾਂ ਨੂੰ ਪਾਲੋ ਵੀ, ਉਹਨਾਂ ਦੀ ਦੇਖ ਰੇਖ ਵੀ ਕਰੋ, ਆਉਂਦੇ ਜਾਂਦੇ ਉਹਨਾਂ ਵੱਲ ਝਾਤ ਵੀ ਮਾਰੋ ਵੀ ਉਹ ਕਿਸ ਤਰ੍ਹਾਂ ਚੱਲ ਰਹੇ ਹਨ। ਤੇ ਅੱਜ ਜੋ ਅਹ, ਪ੍ਰਧਾਨ ਜੀ ਨੇ ਸੱਦਾ ਦਿੱਤਾ ਸੀ, ਉਹ ਇੱਥੇ ਜਿੰਨੇ ਵੀ ਇੱਥੇ ਸਾਡੇ ਅਹ, ਮੈਂਬਰ ਪਹੁੰਚੇ ਨੇ, ਸਾਰਿਆਂ ਨੂੰ ਮੈਂ ਪ੍ਰੋਜੈਕਟ ਚੇਅਰਮੈਨ ਨਿਰਮਲ ਸਿੰਘ ਆਨੰਦ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।